ਦੇ ਨਜ਼ਦੀਕ ਇੱਕ ਸੀਮਟ ਦੇ ਨਾਲ ਭਰੇ ਹੋਏ ਟਰੱਕ ਨੇ ਦੋ ਲਗਜ਼ਰੀ ਗੱਡੀਆਂ ਨੂੰ ਟੱਕਰ ਮਾਰੀ, ਜਿਸ ਨਾਲ ਦੋਵਾਂ ਗੱਡੀਆਂ ਦਾ ਨੁਕਸਾਨ ਹੋ ਗਿਆ। ਦੱਸ ਦਈਏ ਕਿ Jimny ਅਤੇ Duster ਬੁਰੇ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ। ਹਾਲਾਂਕਿ ਕਿਸੇ ਕਿਸਮ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਗੱਡੀਆਂ ਦਾ ਪਿਛਲਾ ਹਿੱਸਾ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ, ਜਿਸ ਤੋਂ ਬਾਅਦ ਡਰਾਈਵਰ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਗੋਲਡਨ ਗੇਟ ਨਜ਼ਦੀਕ ਇੱਕ ਵੱਡੀ ਗੱਡੀ ਨੇ ਦੋ ਲਗਜ਼ਰੀ ਗੱਡੀਆਂ ਨੂੰ ਟੱਕਰ ਮਾਰੀ ਔਰ ਉਸ ਤੋਂ ਬਾਅਦ ਉਸ ਦਾ ਡਰਾਈਵਰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਗੱਡੀਆਂ ਦੇ ਮਾਲਕਾਂ ਨੇ ਦੱਸਿਆ ਕਿ ਟੈਂਕਰ ਦੇ ਡਰਾਈਵਰ ਨੇ ਕੋਈ ਬ੍ਰੇਕ ਨਾ ਲਗਾਈ ਅਤੇ ਸਿੱਧਾ ਟੈਂਕਰ ਲਿਆ ਕੇ ਸਾਡੀਆਂ ਗੱਡੀਆਂ ਦੇ ਵਿੱਚ ਮਾਰਿਆ, ਜਿਸ ਕਾਰਨ ਗੱਡੀਆਂ ਦਾ ਨੁਕਸਾਨ ਹੋਇਆ। ਔਰ ਮੌਕੇ ਤੇ ਮੌਜੂਦ ਟੈਂਕਰ ਦੇ ਡਰਾਈਵਰ ਦੇ ਵੱਲੋਂ ਜਿਹੜਾ ਹੈ ਉਹ ਵੀਡੀਓ ਵੀ ਬਣਾਈ ਗਈ। ਤਾਂ ਦੱਸ ਦਈਏ ਕਿ ਵੱਡੀਆਂ ਗੱਡੀਆਂ ਇੱਥੋਂ ਨਿਕਲ ਰਹੀਆਂ ਸਨ ਕਿ ਗੋਲਡਨ ਗੇਟ ਦੇ ਨਜ਼ਦੀਕ ਉਸ ਵਕਤ ਹੰਗਾਮਾ ਹੋ ਗਿਆ ਜਦੋਂ Jimny ਅਤੇ Duster ਬੁਰੇ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ। ਤਾਂ ਇਸ ਦੌਰਾਨ ਟੈਂਕਰ ਦੇ ਡਰਾਈਵਰ ਦੇ ਨਾਲ ਵੀ ਗੱਡੀਆਂ ਦੇ ਮਾਲਕ ਬਹਿਸ ਕਰਦੇ ਹੋਏ ਨਜ਼ਰ ਆਏ।
ਕਿਉਂ ਨਾ ਛੱਡਾਂ, ਮੇਰਾ ਬੱਚਾ ਮਰ ਗਿਆ।
ਇਹ ਬਾਤ ਕਰ ਲਾ ਨਾ ਵੇ
ਨਜ਼ਰ ਨਹੀਂ ਆਇਆ ਕੁੱਤਿਆਂ ਦੇ, ਐਡਾ ਵੱਡਾ ਸ਼ਹਿਰ ਨੂੰ ਨਜ਼ਰ ਨਹੀਂ ਆਉਂਦਾ। ਉਹ ਗੱਡੀ ਖੜੀ ਹੈ। ਕਿਉਂ ਨਾ ਛੱਡਾਂ, ਮੇਰਾ ਬੱਚਾ ਮਰ ਗਿਆ, ਬੱਚਾ ਮੇਰਾ ਮਰ ਗਿਆ, ਕੌਣ ਜ਼ਿੰਮੇਵਾਰ ਹੈ?
ਆ ਗੱਡੀ ਚਾਬੀ ਫੜ, ਗੱਡੀ ਖੜੀ ਆ।
ਗੱਡੀ ਚਾਬੀ।
ਇਹ ਬਾਤ ਕਰ ਲਾ ਨਾ ਵੇ
ਨਜ਼ਰ ਨਹੀਂ ਆਇਆ ਕੁੱਤਿਆਂ ਦੇ, ਐਡਾ ਵੱਡਾ ਸ਼ਹਿਰ ਨੂੰ ਨਜ਼ਰ ਨਹੀਂ ਆਉਂਦਾ। ਉਹ ਗੱਡੀ ਖੜੀ ਹੈ। ਕਿਉਂ ਨਾ ਛੱਡਾਂ, ਮੇਰਾ ਬੱਚਾ ਮਰ ਗਿਆ, ਬੱਚਾ ਮੇਰਾ ਮਰ ਗਿਆ, ਕੌਣ ਜ਼ਿੰਮੇਵਾਰ ਹੈ?
ਆ ਗੱਡੀ ਚਾਬੀ ਫੜ, ਗੱਡੀ ਖੜੀ ਆ।
ਗੱਡੀ ਚਾਬੀ।
ਮੈਂ ਜੀ ਕੁਲਵਿੰਦਰ ਸਿੰਘ ਆ ਜੀ।
ਕਿਹੜੀ ਗੱਡੀ ਆ?
ਆਹ ਕੈਂਟਰ ਆ ਜੀ, ਕੈਂਟਰ।
ਕੀ ਕੀ ਲੱਦਿਆ ਵਿੱਚ?
ਸੀਮੈਂਟ ਆ ਜੀ।
ਕੀ ਗੱਲ ਹੋਈ ਪੂਰੀ?
ਵੀਰ ਜੀ, ਇੱਕ ਜਿਹੜੀ ਪਰਲੇ ਪਾਸੇ ਗੱਡੀ ਖੜੀ ਸੀ ਨਾ, ਉਹ ਖੜੀ ਸੀਗੀ ਜਿਹੜੀ ਲਾਲ ਗੱਡੀ ਆ, ਆਹ ਬਲੈਰੋ, ਆਹ ਥਾਰ, ਇਹਨੇ ਇੱਕਦਮ ਪਾਸ ਕਰੀ ਜਾਂਦਾ ਸੀ ਮੈਨੂੰ, ਇਹਨੇ ਬ੍ਰੇਕ ਮਾਰ ਤੇ ਬਰਾਬਰ ਲਿਆ ਕੇ ਗੱਡੀ ਦੇ, ਗੱਡੀ ਪਾਸ ਨਹੀਂ ਹੋ ਗਈ, ਉਹਦੇ ਨਾਲ ਖੜੀ, ਉਹਨੂੰ ਇਹਨੂੰ ਬਚਾਉਂਦਾ ਗੱਡੀ ਦੇ ਨਾਲ ਲੱਗ ਗਈ ਗੱਡੀ। ਆਹ ਗੱਲ ਜੀ।
ਕੋਈ ਬਚਾਈ ਤਾਂ ਹੈਗੀ ਨਹੀਂ, ਇਹ ਵੀ ਗੱਡੀ ਵੱਜ ਗਈ ਹੈ ਨਾਲ।
ਮੰਨ ਲਾ ਜੀ, ਹੁਣ ਜਦੋਂ ਦੋਨੇ ਵਿੱਚ ਗੱਡੀਆਂ ਲਿਆ ਕੇ ਲਿਆ ਨਾਲ ਹੀ ਲੱਗੂਗੀ।
ਪਰ ਉਹ ਕਹਿ ਰਿਹਾ ਨਸ਼ਾ ਕੀਤਾ ਤੁਸੀਂ।
ਨਸ਼ਾ ਕੀਤੇ ਟੈਸਟ ਕਰਾ ਲਓ। ਇਹ ਤਾਂ ਕਹਿੰਦਾ ਚਿੱਟਾ ਪੀਤਾ ਜੀ। ਚਿੱਟਾ ਕੌਣ ਪੀਂਦਾ? ਰੋਟੀ ਤਾਂ ਖਾਧੀ ਨਹੀਂ ਸਵੇਰ ਦੀ ਜੀ ਅਸੀਂ। ਇਹ ਕਹਿੰਦਾ ਚਿੱਟਾ ਪੀਂਦਾ, ਉਹ ਪੀਂਦਾ, ਕਿ ਚਿੱਟਾ ਦਾ ਟੈਸਟ ਕਰਾ ਲਓ।
ਪਰ ਉਹ ਕਹਿੰਦੇ ਕਿ ਜਾਨੋਂ ਮਾਰ ਦੇ ਲੱਗਾ ਸਾਨੂੰ ਗੱਡੀ ਦੇ ਥੱਲੇ।
ਬਾਈ ਜੀ, ਜਦੋਂ ਕੋਈ ਡਰਾਈਵਰ ਦੀ ਤਾਂ, ਵੱਡੀ ਗੱਡੀ ਵਾਲੇ ਦੀ ਤਾਂ ਗਲਤੀ ਹੁੰਦੀ ਹੁੰਦੀ ਹੈ।
ਹੁਣ ਉਹ ਕਹਿੰਦੇ ਨੁਕਸਾਨ ਸਾਡਾ ਬਹੁਤ ਜ਼ਿਆਦਾ ਆ।
ਨੁਕਸਾਨ ਤਾਂ ਜੀ ਹੋਇਆ ਜੀ, ਦੋਨੇ ਤਰ੍ਹਾਂ ਦਾ ਹੀ ਹੋਇਆ ਜੀ।
ਮਾਲਕ ਆ ਰਹੇ ਤੁਹਾਡੇ?
ਮਾਲਕ ਨਾਲ ਗੱਲ ਹੋਈ ਜਾਂਦੀ ਹੈ ਜੀ।
ਕੀ ਕਹਿੰਦੇ ਹੋ?
ਉਹ ਕਹਿੰਦੇ ਕਰਦੇ ਜੀ, ਕੋਈ ਗੱਲ ਨਹੀਂ ਹੱਲ।
ਕਿੰਨੇ ਵਜੇ ਦਾ ਸਮਾਂ ਸੀ?
ਹਾਂਜੀ।
ਕਿੰਨੇ ਵਜੇ ਦਾ ਸਮਾਂ ਸੀ ਜੋ ਗੱਡੀ ਵੱਜੀ ਤੁਹਾਡੀ?
ਬਸ 15 ਕੁ ਮਿੰਟ ਹੋਏ, 10-15 ਮਿੰਟ।
ਕਿੰਨੀਆਂ ਗੱਡੀਆਂ ਵੱਜੀਆਂ?
ਦੋ ਗੱਡੀਆਂ ਹੀ ਆ ਜੀ।
ਰਾਜ ਸਿੰਘ ਜੀ ਮੇਰਾ ਨਾਮ।
ਹਾਂਜੀ, ਕਿੱਥੇ ਜਾ ਰਹੇ ਸੀ, ਕਿੱਧਰੋਂ ਆਏ?
ਮੈਂ ਜਾ ਰਿਹਾ ਸੀ ਇੱਧਰ ਵੱਲੇ ਜਾ ਰਿਹਾ ਸੀ। ਹਾਂ, ਘਟਨਾ ਰੈੱਡ ਲਾਈਟ ਦਾ ਹੋਈ ਸੀ, ਪਿੱਛੋਂ ਗੱਡੀ ਆਈ ਆ, ਦੋ ਗੱਡੀਆਂ ਸਾਰੀਆਂ ਭੰਨ ਕੇ ਰੱਖਤੀਆਂ ਉਹਨੇ, ਬ੍ਰੇਕ ਬਰੂਕ ਕੋਈ ਨਹੀਂ, ਸਪੀਡ ਬਹੁਤ ਸੀ ਗੱਡੀ ਦੀ।
ਕੀ ਘਟਨਾ ਹੋਈ ਹੈ ਜੀ?
ਹਾਂ।
ਕੀ ਟੈਂਕਰ ਹੀ ਸੀ?
ਆਹੋ, ਗੱਡੀ ਸੀ, ਸੀਮਟ ਵਾਲੀ ਗੱਡੀ ਸੀ। ਹਾਂਜੀ।
ਤੇ ਡਰਾਈਵਰ ਫਰਾਰ ਹੋ ਗਿਆ?
ਨਹੀਂ, ਡਰਾਈਵਰ ਤੇ ਫੜ ਲਿਆ ਵਾ, ਫਰਾਰ।
ਤੇ ਤੁਹਾਡੀ ਕਿਹੜੀ ਗੱਡੀ ਹੈ?
ਮੇਰੀ Duster ਗੱਡੀ ਹੈ ਜੀ।
ਤੇ ਕਿੰਨਾ ਨੁਕਸਾਨ ਹੋਇਆ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਤੇ ਕੀ ਕਿਹਾ ਜਾ ਰਿਹਾ ਉਹਦੇ ਵੱਲੋਂ?
ਉਹਦੇ ਮਾਲਕ ਨਾਲ ਗੱਲ ਕੀਤੀ ਆ, ਪਤਾ ਨਹੀਂ ਕੀ ਕਹਿੰਦਾ ਪਿਆ, ਆਣਾ ਕਿ ਨਹੀਂ ਆਣਾ।
ਪੁਲਿਸ ਮੌਕੇ ਤੇ ਸੀ?
ਹਾਂਜੀ, ਪੁਲਿਸ ਹੈਗੀ ਮੌਕੇ ਤੇ।
ਤੇ ਡਰਾਈਵਰ ਭੱਜਿਆ ਜਾਂ ਫੜ ਲਿਆ ਤੁਸੀਂ?
ਨਹੀਂ, ਡਰਾਈਵਰ ਇੱਥੇ ਸੀ, ਭੱਜਿਆ।
ਕਿੰਨੀਆਂ ਗੱਡੀਆਂ ਦੇ ਵਿੱਚ ਇਹਨੇ ਟੱਕਰ ਮਾਰੀ ਆ?
ਦੋ ਗੱਡੀਆਂ ਵੱਜੀਆਂ।
ਤੇ ਨਸ਼ਾ ਨੁਸ਼ਾ ਕੀਤਾ ਉਹਨੇ?
ਮੈਨੂੰ ਲੱਗਦਾ ਤਾਂ ਹੈਗਾ, ਮੈਨੂੰ ਲੱਗਦਾ।
ਨਸ਼ਾ ਕੀਤਾ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਨਹੀਂ, ਉਹ ਜੋ ਵੀ ਨੁਕਸਾਨ ਹੋਇਆ ਭਰੇ ਆਪੇ। ਹਾਂਜੀ।
ਮੇਰਾ ਨਾਮ ਸੁੱਚਾ ਸਿੰਘ ਜੀ, SI traffic staff, traffic staff Amritsar.
ਕਿੱਥੇ ਡਿਊਟੀ ਹੈ ਜੀ ਸਰ? ਇਹ ਕੀ ਹੋਇਆ, ਕੀ ਮਾਮਲਾ ਹੋਇਆ ਜਿਹੜਾ ਟਰੱਕ ਜਿਹੜੇ ਦੋ ਵਜੇ?
ਇਹ ਗੱਡੀ ਬਹੁਤ ਸਪੀਡ 'ਚ ਆ ਰਹੀ ਸੀ, ਇਹਨਾਂ ਦੋਨਾਂ ਗੱਡੀਆਂ ਦੇ ਵਿੱਚੋਂ ਹੀ ਸਾਈਡ ਤੇ ਕੱਢ ਰਿਹਾ ਸੀ। ਸਪੀਡ ਉਹ ਜ਼ਿਆਦਾ ਹੋਣ ਕਰਕੇ ਗੱਡੀਆਂ ਦੋਨਾਂ ਦੇ ਲੱਗ ਗਈ, ਉਹਦੀ ਸਾਈਡ ਤੇ ਵੀ ਲੱਗੀ, ਉਹਦੀ ਸਾਈਡ ਲੱਗੀ। ਸਪੀਡ ਜ਼ਿਆਦਾ ਸੀ ਇਹਨਾਂ ਦੀ।
ਤੁਹਾਡੇ ਵੱਲੋਂ ਰੋਕਿਆ ਗਿਆ ਉਹਨੂੰ?
ਰੋਕਿਆ ਗਿਆ ਜੀ, ਰੁਕਣ ਦਾ ਮਤਲਬ ਸਪੀਡ ਹੀ ਬਹੁਤ ਜ਼ਿਆਦਾ ਸੀ, ਨਹੀਂ ਗੱਡੀ ਰੋਕ ਸਕਿਆ ਜੀ।
ਉਹ ਕਹਿੰਦਾ ਕਿ ਬੰਦੇ ਵੀ ਥੱਲੇ ਦੇ ਦੇ ਲੱਗਾ ਸੀ ਟੱਕਰ ਵਾਲਾ।
ਬੰਦੇ ਚਲੋ ਬਚਾਅ ਹੋ ਗਿਆ, ਜਾਨੀ ਬਚਾਅ ਹੋ ਗਿਆ ਵਾ। ਗੱਡੀ ਉਸ ਗੱਡੀ ਦੇ ਵਿੱਚ ਵੀ ਚਲੋ ਸਵਾਰੀ ਦਾ ਬਚਾਅ ਹੋ ਗਿਆ, ਇੱਧਰ ਵੀ ਹੋ ਗਿਆ ਜੀ।
ਗੱਡੀ ਦੇ ਵਿੱਚ ਕੀ ਲੋਡ ਹੈਗਾ ਜੀ?
ਇਹ ਗੱਡੀ ਸੀਮਟ ਲੋਡ ਹੈ ਜੀ।
ਤੇ ਮਾਲਕ ਆਏ ਉਹਦੇ ਹੁਣ?
ਅਜੇ ਮਾਲਕ ਆਏ ਨਹੀਂ ਜੀ, ਉਹਨਾਂ ਨੂੰ ਸੁਨੇਹਾ ਭੇਜਿਆ ਗਿਆ ਹੈ ਜੀ।
ਕੋਈ ਮਾਲੀ ਨੁਕਸਾਨ ਨਹੀਂ ਹੋਇਆ? ਕਿੰਨਾ ਨੁਕਸਾਨ ਹੋਇਆ ਗੱਡੀਆਂ ਦਾ?
ਕਾਫੀ ਹੋਇਆ ਜੀ, ਹੁਣ ਇਹ ਤੇ ਏਜੰਸੀ ਦਾ ਦੱਸ ਸਕਦੀ ਨਾ। ਕਾਫੀ ਨੁਕਸਾਨ ਹੋ ਗਿਆ ਜੀ ਗੱਡੀਆਂ ਦਾ। ਗੱਡੀ ਦੇ ਬ੍ਰੇਕ ਨਹੀਂ ਲਗਾਈ ਇਹਦੇ ਕੋਲ।
ਮੈਂ ਜੀ ਕੁਲਵਿੰਦਰ ਸਿੰਘ।